ਖੇਤਾਂ ਵਿੱਚ ਲੱਗੀ ਅੱਗ ਕਾਰਨ ਦੋ ਮੱਝਾਂ ਝੁਲਸ ਕੇ ਮਰੀਆਂ, ਛੇ ਗੰਭੀਰ ਜ਼ਖਮੀ, ਮਕਾਨ ਵੀ ਸੜਿਆ, ਨਹੀਂ ਪਹੁੰਚੀ ਪੁਲਿਸ ਤੇ ਫਾਇਰ ਬ੍ਰਿਗੇਡ। ਬਿਲਗਾ ਕੱਲ੍ਹ ਆਏ ਤੂਫਾਨ ਨਾਲ ਜਿੱਥੇ ਜਨਜੀਵਨ ਅਸਤ ਵਿਅਸਤ ਹੋ ਗਿਆ ਸੀ, ਉੱਥੇ ਹੀ ਇੱਥੋਂ ਨਜ਼ਦੀਕੀ ਪਿੰਡ ਸੰਗੋਵਾਲ ਵਿਖੇ ਨਾੜ ਨੂੰ ਲੱਗੀ ਅੱਗ ਕਾਰਨ ਦੋ ਮੱਝਾਂ ਸੜ ਕੇ ਮਰ ਗਈਆਂ, ਜਦਕਿ ਛੇ ਬੁਰੀ ਤਰ੍ਹਾਂ ਝੁਲਸ ਗਈਆਂ। ਇਸ ਸਬੰਧੀ ਬਲਵੀਰ ਕੌਰ ਨੇ ਦੱਸਿਆ ਕਿ ਰਾਤ ਤੂਫਾਨ ਆਉਣ ਤੋਂ ਪਹਿਲਾਂ ਮੈਂ ਖੇਤਾਂ ਵਿੱਚ ਅੱਗ ਲਗਾਉਣ ਤੋਂ ਰੋਕਿਆ ਸੀ, ਪਰ ਪ੍ਰਵਾਸੀ ਮਜ਼ਦੂਰਾਂ ਨੇ ਮੇਰੀ ਗੱਲ ਨਹੀਂ ਮੰਨੀ ਕਿ ਸਾਡਾ ਮਾਲਕ ਗੁੱਸੇ ਹੋਵੇਗਾ। ਅੱਗ ਲੱਗਣ ਤੋਂ ਕੁਝ ਦੇਰ ਬਾਅਦ ਜੀ ਜ਼ਬਰਦਸਤ ਤੂਫਾਨ ਆ ਗਿਆ, ਜਿਸ ਨੇ ਅੱਗ ਨੂੰ ਤੇਜ਼ ਕਰ ਦਿੱਤਾ ਅਤੇ ਇਹ ਅੱਗ ਘਰ ਵਿੱਚ ਆ ਵੜੀ, ਜਿਸ ਨੇ ਘਰ ਨੂੰ ਵੀ ਨੁਕਸਾਨ ਪਹੁੰਚਾਇਆ ਤੇ ਮੇਰੀ ਇੱਕ ਮੱਝ ਮਰ ਗਈ ਤੇ ਛੇ ਬੁਰੀ ਤਰ੍ਹਾਂ ਝੁਲਸ ਗਈਆਂ। ਉਸਨੇ ਕਿਹਾ ਕਿ ਪੁਲਿਸ ਨੂੰ 112 ਨੰਬਰ ਤੇ ਵੀ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਨੂੰ ਵੀ ਫੋਨ ਕੀਤਾ, ਪਰ ਕੋਈ ਨਹੀਂ ਪਹੁੰਚਿਆ। ਇਸੇ ਤਰ੍ਹਾਂ ਇਸ ਅੱਗ ਨੇ ਸਵਰਨ ਕੌਰ ਦੀ ਇੱਕ ਮੱਝ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ ਤੇ ਉਸ ਦੇ ਵੀ ਮੌਤ ਹੋ ਗਈ। ਇਸ ਤੋਂ ਇਲਾਵਾ ਸਵਰਨ ਕੌਰ ਦਾ 1 ਏਕੜ ਵਿੱਚ ਲੱਗਿਆ ਪਾਪੂਲਰ ਦਾ ਦਰੱਖਤ ਵੀ ਬੁਰੀ ਤਰ੍ਹਾਂ ਸੜ ਕੇ ਸਵਾਹ ਹੋ ਗਿਆ। ਜਗਜੀਤ ਸਿੰਘ ਪੱਟੀ ਨਾਲ ਵਿਜੇ ਬਾਵਾ ਦੀ ਵਿਸ਼ੇਸ਼ ਰਿਪੋਰਟ।
ਢੇਰ ਤੇ ਉਹਨਾਂ ਲੰਬੜਾਂ ਨੇ। ਉਦਣ ਮੈਂ ਰੋਕਣ ਗਈ, ਮੈਂ ਕਿਹਾ ਤੰਗਲੀ ਲੈ ਕੇ, ਮੈਂ ਕਿਹਾ ਤੁਸੀਂ ਨਾ ਅੱਗ ਲਾਓ, ਪਿੰਡ ਸੜ ਜਾਣਾ। ਉਹ ਮੇਰੀ ਭਈਏ ਨੇ ਮੰਨੀ ਨਹੀਂ, ਕਹਿੰਦਾ ਮੈਨੂੰ ਮਾਲਕ ਕਹਿੰਦਾ ਤੁਸੀਂ ਅੱਗ ਲਾ ਦਿਓ ਨਾੜ ਨੂੰ। ਲਾਈ ਉਹਨਾਂ ਨਾੜ ਨੂੰ, ਉਹ ਢੇਰ ਤੇ ਹਜੇ ਅੱਗ ਬਲਦੀ ਪਈ ਹੈ। ਤੇ 7:30 ਵਜੇ ਦਾ ਵਾਕਾ ਇੱਥੇ ਹੋ ਗਿਆ।
ਮੱਝਾਂ ਕਿੰਨੀਆਂ ਸੀਗੀਆਂ ਇੱਥੇ ਟੋਟਲ?
ਮੱਝਾਂ ਸੱਤ।
ਸੱਤ ਸੀ।
ਤੇ ਬਾਕੀ ਕਿੱਥੇ ਆ ਛੇ?
ਉਹ ਬੰਨੀਆਂ ਕਿਸੇ ਦੇ ਘਰੇ ਤੜਫਦੀਆਂ ਪਈਆਂ, ਡਾਕਟਰ
ਕੇਵਲ ਕੇ ਉੱਧਰ।
ਤੇ ਇਹ ਸੜ ਗਈ ਵਿਚਾਰੀ?
ਇਹ ਮਰ ਗਈ। ਇਹ ਲਾਉਣ ਤੇ ਸੀ। ਇਹ ਵੀ ਲਾਉਣ ਤੇ ਸੀ, ਬਚਣੀ, ਉਹ ਵੀ ਤੁਹਾਨੂੰ ਵਿਖਾਉਣੇ ਆ। ਮੇਰ ਬੜਾ ਨੁਕਸਾਨ, ਤੂੜੀ ਸਾਰੀ ਸੜ ਗਈ, ਬੱਚੇ ਮਸਾਂ ਬਚੇ, ਪਿੰਡ ਵਾਲਿਆਂ ਦਾ ਭਲਾ ਹੋਵੇ ਜਿਹੜਾ ਸਾਨੂੰ ਉਹਨਾਂ ਨੇ ਬਚਾਇਆ, ਬਹੁਤ ਸਾਥ ਦਿੱਤਾ ਹੈ। ਸਾਡੇ ਪਾਣੀ ਨਾਲੀਆਂ ਚੋਂ ਚੱਕ ਚੱਕ ਤੇ ਢੇਰਾਂ ਤੋਂ ਚੱਕ ਚੱਕ ਤੇ ਸਾਡਾ ਅੱਗ ਬੁਝਾਈ ਉਹਨਾਂ ਨੇ ਘਰਾਂ ਨੂੰ, ਤੇ ਘਰਾਂ ਵਿੱਚ ਅੱਗ ਵੜ ਗਈ ਅੰਦਰਾਂ ਚ। ਦੋ ਕਮਰੇ ਤਾਂ ਸੜ ਹੀ ਚੱਲੇ ਸੀ, ਹਜੇ ਖੜੀ ਕਮਰੇ ਸੜ ਗਏ, ਉਹ ਕਮਰਾ ਸੜ ਗਿਆ। ਸਰ, ਬੇਨਤੀ ਹੈ ਸਾਡੀ, ਅਸੀਂ ਬਹੁਤ ਗਰੀਬ ਆ, ਅਸੀਂ ਮਾੜਾ ਮੋਟਾ ਗੁਜ਼ਾਰਾ ਕਰਨਾ, ਸਾਥੋਂ ਨਹੀਂ ਵੇਖ ਕੇ ਜਾਰ ਹੁੰਦੀਆਂ। ਮੈਂ ਮਰਨਾ ਕਿੱਦਾਂ ਤੜਫਦੀ ਸੀ, ਭੱਜ ਭੱਜ ਕੇ ਉੱਤੇ ਮੈਂ ਜਾਂਦੀ ਸੀ ਇਹਨਾਂ ਦੇ। ਸੋ ਹੋਵੇ ਉਹਨਾਂ ਜਿਹਨਾਂ ਸਾਨੂੰ ਬਚਾਇਆ।
ਇੱਧਰ ਵੀ ਅੱਗ ਪੈ ਗਈ ਹੈ ਨਾ?
ਹਾਂ, ਪੈ ਗਈ।
ਆ ਫਿਰ ਗਿੱਲੀ ਮਿੱਟੀ ਲਾਈ ਹੋਣਾ ਆਹ?
ਹਾਂ, ਗਿੱਲੀ ਲਾਈ ਸੀ ਰਾਤ ਬਾਅਦ ਚ।
ਹਜੇ ਵੀ ਧੂੰਆਂ ਨਿਕਲਦਾ ਆ।
ਹਾਂਜੀ।
ਇਹ ਵੀ ਸੇਕ ਨਾਲ ਹੀ ਵਿਚਾਰਾ ਮਰ ਗਿਆ।
ਸੇਕ ਨਾਲ
ਆਹ ਥੱਲੋਂ ਅੱਗ
ਅੱਗ ਲੱਗੀ ਆ ਤਾਂ।
ਮੈਂ ਲੱਭਦਾ ਤਾਂ ਫਿਰਾਂ, ਇਹ ਪਿੰਜਰਾ ਹੀ ਨਹੀਂ ਮੈਨੂੰ ਲੱਭਿਆ।
ਇਹ ਹਾਦਸਾ ਹੋ ਗਿਆ ਜੀ ਪਿੰਡ 'ਚ, ਜਿੱਦਾਂ ਬਾਹਰ ਖੇਤਾਂ 'ਚ ਅੱਗ ਲੱਗੀ ਸੀਗੀ, ਉਹ ਆ ਗਈ ਪਿੰਡ 'ਚ। ਹਵਾ ਜ਼ਿਆਦਾ ਤੇਜ਼ ਹਨੇਰੀ ਚੱਲਣ ਦੇ ਨਾਲ ਪੰਜ ਸੱਤ ਘਰਾਂ ਨੂੰ ਕਾਫੀ ਨੁਕਸਾਨ ਹੋਇਆ, ਜਿਹਦੇ ਵਿੱਚ ਮਾਲੀ ਨੁਕਸਾਨ, ਜਾਨੀ ਵੀ ਹੋਇਆ, ਮਾਲ ਪਸ਼ੂ ਡੰਗਰਾਂ ਦਾ, ਜਿਹਦੇ ਵਿੱਚ ਪੰਜ ਸੱਤ ਪਸ਼ੂ ਪਿੰਡ ਵਿੱਚ ਝੁਲਸ ਗਏ, ਪੰਜ ਸੱਤ ਘਰਾਂ 'ਚ ਅੱਗ ਵੜ ਗਈ। ਸਾਰੀ ਰਾਤ ਲੱਗੇ ਰਹੇ। ਐਮਰਜੈਂਸੀ ਕਾਲ ਵੀ ਕੀਤੀ 112 ਤੇ ਵੀ, 101, ਦੂਸਰੇ ਆਪਣੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਵੀ ਕੀਤੀ, ਉਹ ਵੀ ਕੋਈ ਨਹੀਂ ਰਾਤੀ ਮਦਦ ਨਹੀਂ ਪਹੁੰਚੀ।
ਥਾਣੇ।
ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਹਮਲਾ ਮਾਰ ਕੇ ਰਾਤੀ 11-12 ਵਜੇ ਤੱਕ ਲੱਗੇ ਅੱਗ ਬੁਝਾਉਂਦੇ ਰਹੇ। ਮਾਤਾ ਜੀ, ਕੀ ਨਾਂ ਤੁਹਾਡਾ?
ਅਮਨਦੀਪ, ਬਲਵੀਰ ਕੌਰ।
ਤੇ ਕਿੱਦਾਂ ਅੱਗ ਲੱਗੀ, ਕਿੱਦਾਂ?
ਅੱਗ ਜੀ ਉੱਥੋਂ ਬਾਹਰੋਂ ਖੱਤਿਆਂ ਵਾਲਿਆਂ ਨੇ ਲਾਈ। ਇਹ ਪਿਆਰਾ ਸਿਉਂ ਤੇ ਉਹਦੇ ਮੁੰਡਾ ਕਾਲਾ, ਦੋ ਭਈਏ। ਮੈਂ ਰੋਕਦੀ ਸੀ ਪਰਸੋਂ, ਮੈਂ ਕਹਿੰਦੀ ਸੀ ਤੰਗਲੀ ਨਾਲ ਪਿਛਾਂ ਅੱਗ ਕਰਦੀ ਸੀ, ਉਹ ਭਈਆ ਢੇਰ ਵੱਲ ਨੂੰ ਕਰਦਾ ਸੀ। ਮੈਂ ਰੋਕਦੀ ਸੀ, ਨਾ ਲਾਓ, ਪਿੰਡ ਸੜ ਜਾਣਾ ਤੁਸੀਂ, ਅੱਗ ਵਿੱਚ ਵੜ ਜਾਂਦੀ ਹੁੰਦੀ ਏ। ਉਹ ਮੇਰੇ ਰੋਕੇ ਨਹੀਂ ਰਹੇ, ਉਹਨਾਂ ਨੇ ਅੱਗ ਲਾ ਹੀ ਦਿੱਤੀ ਢੇਰ ਨੂੰ। ਉੱਪਰੋਂ ਉੱਪਰੋਂ ਮੁੱਝ ਗਈ, ਥੱਲੇ ਢੇਰ ਦੇ ਵਿੱਚ ਉੱਦਾਂ ਹੀ ਰਹਿ ਗਈ। ਅਸੀਂ ਵੇਖਦੇ ਰਹੇ, ਉਹਦਾ ਤਾਂ ਜਾ ਕੇ ਅਸੀਂ ਵੇਖੀਏ ਕਰੀਏ ਵੀ ਇਹਦਾ ਢੇਰ 'ਚ ਵੜੀ ਨੂੰ ਕੀ ਸਾਨੂੰ ਪਤਾ ਲੱਗਣਾ। ਕੱਲ ਫਿਰ 7:30 ਵਜੇ ਵਾਕਾ ਹੋ ਗਿਆ ਜਦੋਂ ਤੂਫਾਨ ਹਨੇਰ ਆਇਆ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਬਲਵਿੰਦਰ ਸਿੰਘ।
ਕੀ ਗੱਲ ਹੋਈ, ਕਿੱਦਾਂ ਨੁਕਸਾਨ?
ਗੱਲ ਕੀ ਹੋਣੀ ਜੀ, ਸ਼ਾਮ ਨੂੰ ਨਾ ਜਾਣੀ ਕੱਲ੍ਹ ਕੋਈ ਤਕਰੀਬਨ 6, 6:30 ਵਜੇ ਤੇ ਆਪਣੀ ਹਨੇਰੀ ਆਈ ਆ ਜੀ।
ਹੂੰ
ਅਤੇ ਹਨੇਰੀ ਆਈ ਆ ਤਾਂ ਅਸੀਂ ਪਿੰਡ ਨੂੰ ਚਲੇ ਗਏ ਹਾਂ ਅਤੇ ਫਿਰ ਸਾਨੂੰ ਪਿੱਛ ਫੋਨ ਕਾਲ ਗਈ ਆ ਵੀ ਤੁਹਾਡੇ ਖੂਹ 'ਤੇ ਅੱਗ ਲੱਗੀ ਹੋਈ ਆ।
ਹੂੰ
ਅਤੇ ਅਸੀਂ ਫਿਰ ਆ ਕੇ ਦੇਖਿਆ ਤਾਂ ਅੱਗ ਇੰਨੀ ਜ਼ਿਆਦਾ ਸੀ ਅਤੇ ਜਾਣੀ ਲਾਗੇ ਵੀ ਨਹੀਂ ਆ ਹੁੰਦਾ ਸੀ।
ਹੂੰ
ਅਤੇ ਉਹਦੇ ਨਾਲ ਫਿਰ ਜਿੱਦਾਂ ਅੰਦਰ ਤੂੜੀ ਸੀ, ਬਾਹਰ ਪਈ ਸੀ ਕੁਛ ਤੂੜੀ, ਉਹ ਸੜ ਗਈ ਅਤੇ ਕੁਛ ਅੰਦਰ ਪਈ ਸੀ, ਅਤੇ ਉਹਦੇ ਨਾਲ ਅੰਦਰ ਵੀ ਤੂੜੀ ਨੂੰ ਅੱਗ ਲੱਗ ਗਈ, ਸਾਰੇ ਅੰਦਰ ਵੀ ਜਿਹੜੇ ਸੜ ਗਿਆ ਜੀ ਅੰਦਰ।
ਆ ਪਾਪੂਲਰ ਤੁਹਾਡੇ ਆ?
ਹਾਂਜੀ ਹਾਂਜੀ, ਪਪੂਲਰ ਸਾਡੇ ਆ ਜੀ।
ਇਹ ਖੱਤਾ ਦੂ ਹੋ ਗਿਆ ਪਾਪੂਲਰ
ਹਾਂਜੀ ਹਾਂਜੀ, ਪਪੂਲਰਾਂ ਦਾ ਵੀ ਖੇਤ ਲੂਹ ਹੋ ਗਿਆ ਜੀ। ਉਹ ਜਿਹੜੀ, ਹਾਂਜੀ, ਇਹ ਝੋਟੀ ਵੀ ਉੱਧਰ ਪਪੂਲਰਾਂ ਦੇ ਵਿੱਚ ਦੀ ਹੁੰਦੀ ਹੁੰਦੀ ਜੀ ਅੱਗ ਫਿਰ ਇੱਧਰ ਆ ਗਈ ਆ।
ਤੇ ਆ ਝੋਟੀ?
ਇੱਧਰ ਆਉਣਾ ਚਰਨਜੀਤ ਆ, ਚਰਨਜੀਤ ਸਨ of Darshan Singh, ਅਤੇ ਇਹਦੀ ਝੋਟੀ ਨੁਕਸਾਨੀ ਗਈ ਜੀ, ਜਾਨ ਚਲ ਗਈ ਵਿਚਾਰੀ ਦੀ।
ਮੇਰਾ ਸਵਰਨ ਕੌਰ ਨਾਂ।
ਕੀ ਹੋਇਆ?
ਸਾਡੀ ਮੱਝ ਸੜ ਗਈ, ਸਾਡਾ ਸਾਰਾ ਤੂੜੀ ਵਾਲਾ ਕੁੱਪ ਵੀ ਸੜ ਗਿਆ, ਸਾਡਾ ਜੋ ਸਮਾਨ ਸੀਗਾ ਖੂਹ 'ਤੇ ਉਹ ਸੜ ਗਿਆ। ਦੇਖਿਆ ਜਾਵੇ ਭਾਵੇਂ ਤੇ ਭਾਵੇਂ ਫੋਟੋਆਂ ਵੀ ਸਾਡੇ ਕੋਲ ਆ, ਸਾਰੇ ਵੀਡੀਓ ਤੁਸੀਂ ਵੀ ਜਾ ਸਕਦੇ ਆ। ਪੁਲਿਸ ਵੀ ਨਹੀਂ ਆਈ, ਕੋਈ ਪਿੰਡ ਦੇ ਵੀ ਨਹੀਂ ਸਾਡੇ ਤੇ ਗਏ, ਮੈਂਬਰ ਸਰਪੰਚ ਵੀ ਨਹੀਂ ਗਏ ਸਾਡੇ ਤੇ ਖੂਹ 'ਤੇ। ਅਸੀਂ ਹੁਣ ਵੀ ਮੈਂ ਭਾਜੀ ਉਹਨਾਂ ਨੂੰ ਕਿਹਾ, ਮੈਂ ਕਿਹਾ ਜਾ ਕੇ ਤਾਂ ਆਓ ਸਾਡੇ ਖੂਹ 'ਤੇ, ਦੇਖੋ ਤਾਂ ਸਹੀ। ਅਸੀਂ ਆਪ ਸਵੇਰ ਦੀ ਨਾ ਚਾਹ ਪੀਤੀ ਨਾ ਕੁਛ, ਚਾਰ ਗੇੜੇ ਹੋ ਗਏ ਮੈਂ ਪਿੰਡ 'ਚ ਆਈ। ਇਹਨਾਂ ਦੇ ਵੀ ਮੱਝਾਂ ਲੂਹ ਹੋਈਆਂ ਆ, ਇਹਨਾਂ ਦੇ ਘਰੇ ਆਉਂਦੀ ਆ। ਮੈਂ ਕਿਹਾ ਤੁਸੀਂ ਕੀ ਲਿਖਾਇਆ, ਕਿੱਦਾਂ ਕੀਤੀ ਆ, ਸਾਨੂੰ ਵੀ ਦੱਸੋ। ਅਸੀਂ ਵੀ ਭੱਜ। ਇੱਕ ਮੇਰੀ ਮੱਝ ਅੱਗੇ ਚੋਰੀ ਹੋ ਗਈ, 2 ਕੁ ਸਾਲ ਹੋ ਗਏ, ਉਹਦਾ ਨਹੀਂ ਪਤਾ ਲੱਗਾ। ਮੇਰੀ ਤਾਂ ਇੱਕੋ ਹੀ ਝੋਟੀ ਸੀਗੀ, ਮੈਂ ਤਾਂ ਉਹ ਵੀ ਜਾਨੀ। 10 ਦਿਨਾਂ ਬਾਅਦ ਸਾਡੇ ਘਰੇ ਆਪ ਲੜਾਈ ਹੋ ਗਈ ਵੀ ਤੂੰ ਜਾਂਦੀ ਨਹੀਂ ਖੂਹ 'ਤੇ।
ਤੇ ਸਾਨੂੰ ਪਤਾ ਨਹੀਂ 7 ਕੁ ਵਜੇ ਅੱਗ ਲਾਈ ਆ, ਤਿੰਨ ਬੰਦਿਆਂ ਦਾ ਨਾਂ ਆਉਂਦਾ ਆ। ਸਾਡੇ ਬੰਦੇ ਆਉਣ ਲੱਗੇ, ਸਰਪੰਚ ਘਰੇ ਬੈਠੇ ਆ। ਜਿਨ੍ਹਾਂ ਜਿਨ੍ਹਾਂ ਨੇ ਅੱਗ ਲਾਈ, ਸਾਨੂੰ ਉਹਨਾਂ ਨੂੰ ਸਾਨੂੰ ਹਰਜਾਨਾ ਦੇਣ ਸਾਡੀ ਝੋਟੀ ਦਾ।
ਤੁਸੀਂ ਕਹਿੰਦੇ ਆ ਜਿਹੜਿਆਂ ਦੇ ਭਈਆਂ ਨੇ ਅੱਗ ਲਾਈ ਆ, ਉਹ ਤੋਂ ਪਰਿਵਾਰ ਤੁਹਾਡੇ ਕੋਲ ਕੋਈ ਤਸੱਲੀ ਦੇਣ ਲਈ ਜਾਂ ਆਇਆ ਤੁਹਾਡੇ ਕੋਲ ਕੋਈ?
ਹਾਂਜੀ, ਨਹੀਂ ਆਏ, ਨਹੀਂ ਆਏ ਜੀ। ਭਈਏ ਬਾਹਰ ਖੱਤਿਆਂ 'ਚ ਫਿਰਦੇ ਨੇ, ਕੋਈ ਨਹੀਂ ਸਾਡੇ ਕੋਲ ਪਹੁੰਚਿਆ ਹਜੇ ਤੱਕ ਵੀ ਨਹੀਂ ਕਿਸੇ ਆ ਕੇ ਕਿਹਾ ਵੀ ਮਾੜਾ ਹੋਇਆ।
ਨਹੀਂ, ਜਿਨ੍ਹਾਂ ਨੇ ਭਈਏ ਰੱਖੇ ਆ, ਮਾਲਕ ਆਪ ਆਏ ਨਹੀਂ?
ਹਾਂ। ਨਾ, ਨਹੀਂ ਆਏ ਮਾਲਕ, ਕੋਈ ਨਹੀਂ ਆਇਆ ਜੀ। ਸਾਰੇ ਪਿੰਡ 'ਚ ਨਹੀਂ ਆਇਆ, ਫੁੱਲਣਾ 'ਚੋਂ।
ਸਾਰਾ ਪਿੰਡ ਆ ਗਿਆ, ਬਾਕੀ ਉਹ ਨਹੀਂ ਆਏ?
ਉਹ ਨਹੀਂ ਆਏ।
ਆਹ ਦੋਵੇਂ ਪਿੰਡ।
ਬੀਬੀ ਸਾਡਾ ਨਾਂ ਵੀ ਲੈ।
ਹਾਂਜੀ, ਪਹਿਲਾਂ ਨਾ ਜਿੱਦਾਂ ਦੂਜਾ ਲਾਈਟ ਪਤਾ ਨਹੀਂ ਸੀਗਾ ਇਹਦਾ ਵੀ ਕਿੱਦਾਂ ਇੱਕਦਮ ਜਿਹਦਾ ਨਾ ਅਚਨਚੇਤ ਹੀ ਆ ਗਈ ਆ ਤੇ ਉੱਤੇ ਕੋਠੇ ਤੇ ਬਾਲਣ ਪਿਆ ਸੀ ਜਾਂ ਕੁਛ ਹੋਰ ਤੂੜੀ ਦੇ ਕਮਰੇ ਸੀ ਦੋ, ਉਹਨਾਂ ਨੂੰ ਅੱਗ ਬਹੁਤ ਜ਼ਿਆਦਾ ਤੇਜ਼ ਲੱਗੀ। ਕੋਠੇ ਉੱਤੇ ਜਦੋਂ ਬਾਲਣ ਨਾ ਪਿਆ ਸੀਗਾ, ਅੱਗ ਮਚੀ ਬਹੁਤ ਜ਼ਿਆਦਾ ਤੇ ਜੇ ਤੂੜੀ ਉੱਡ ਕੇ ਪਿੰਡਾਂ ਨੂੰ ਜਾਂਦੀ, ਤਕਰੀਬਨ ਸਾਰੇ ਪਿੰਡ 'ਚ ਜਿਹੜੀ ਆ ਲੋ ਹੁੰਦੀ ਸੀਗੀ ਤਕਰੀਬਨ ਬਹੁਤ। ਜਾਣੀ ਜੇ ਮੀਂਹ ਨਾ ਆਉਂਦਾ ਤਾਂ ਬਹੁਤ ਜ਼ਿਆਦਾ ਸਾਰਾ ਪਿੰਡ, ਕਿਉਂ ਤੂੜੀ ਜਾਂ ਅੱਗ ਲੱਗੀ ਹੋਈ ਉੱਡ ਕੇ ਕਿਸੇ ਵੀ ਕਮਰੇ 'ਚ ਵੜਦੀ, ਇੱਧਰ ਉੱਧਰ ਜਾਂਦੀ ਆ ਤੇ ਬਹੁਤ ਬੁਰਾ ਹਾਲ ਹੋ ਜਾਂਦਾ। ਤੇ ਉਹ ਜਾਣੀ ਇੱਦਾਂ ਕਿ ਮੀਂਹ ਨੇ ਥੋੜ੍ਹਾ ਜਿਹਾ ਰੱਖ ਲਿਆ, ਮੱਝਾਂ ਦਾ ਨੁਕਸਾਨ ਹੋ ਗਿਆ, ਸੱਤ ਮੱਝਾਂ ਸੀਗੀਆਂ ਜਿੱਦਾਂ ਹਨਾ ਜੋ ਵੀ ਹੁਣ ਮੰਨ ਲਾ ਇਹਨਾਂ ਦੇ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ, ਪ੍ਰਸ਼ਾਸਨ ਵੱਲੋਂ ਵੀ ਜਾਂ ਕਿਸੇ ਵੀ ਗੌਰਮੈਂਟ ਵੱਲੋਂ ਵੀ ਆਪਾਂ ਵੀ ਕਰਾਂਗੇ ਜਿੰਨਾ ਹੋ ਸਕਦਾ।
ਚਲੋ ਮੀਂਹ ਪੈਣ ਦੇ ਨਾਲ ਜਾਨੀ ਜਿਹੜਾ ਨੁਕਸਾਨ।
ਤੇ ਪਿੰਡ ਵਾਲਿਆਂ ਨੂੰ ਵੀ ਚਾਹੀਦਾ, ਥੋੜ੍ਹੇ ਗਰੀਬ ਬੰਦੇ ਆ ਪਿੰਡ ਘਰੋਂ ਵੀ ਹੈ ਨਾ, ਤੇ 6-7 ਲੱਖ ਦੀਆਂ ਮੱਝਾਂ ਆ, ਕੁਛ ਨਾ ਕੁਛ ਕੰਪਨਸੇਸ਼ਨ ਇਹਨਾਂ ਨੂੰ ਮਿਲਣਾ ਚਾਹੀਦਾ, ਭਾਈਚਾਰੇ ਨੂੰ ਵੀ ਰਲ ਕੇ ਵੀ ਜਿੱਦਾਂ ਵੀ ਹੋਵੇ ਇਹਨਾਂ ਦੀ ਹੈਲਪ ਹੋਣੀ ਚਾਹੀਦੀ ਆ।